ਪੰਜਾਬੀਓ, ਸਾਵਧਾਨ ਹੋ ਜਾਓ। ਬੇਸ਼ੱਕ ਪੰਜਾਬ ਦੇ ਵਿੱਚ ਇਸ ਵੇਲੇ ਧੁੱਪਾਂ ਚੜੀਆਂ ਹੋਈਆਂ ਨੇ, ਪਰ ਅਗਲੇ ਪੰਜ ਘੰਟੇ ਕਾਫੀ ਜ਼ਿਆਦਾ ਚਿੰਤਾ ਭਰੇ ਰਹਿਣ ਵਾਲੇ ਨੇ, ਕਿਉਂਕਿ ਮੌਸਮ ਵਿਭਾਗ ਨੇ ਅਗਲੇ ਪੰਜ ਘੰਟਿਆਂ ਨੂੰ ਲੈ ਕੇ ਭਾਰੀ ਮੀਂਹ, ਤੂਫਾਨ ਅਤੇ ਬਿਜਲੀ ਡਿੱਗਣ ਦੀ ਜੋ ਸੰਭਾਵਨਾ ਹੈ ਜਤਾ ਦਿੱਤੀ ਹੈ। ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਕਿ ਭਾਈ ਆਪਣਾ ਸਾਰਾ ਸਮਾਨ ਸਮੇਟ ਲਵੋ, ਕਿਉਂਕਿ ਸਿਰਫ ਪੰਜ ਘੰਟਿਆਂ ਦਾ ਸਮਾਂ ਤੇ ਇਹਨਾਂ ਹੀ ਪੰਜ ਘੰਟਿਆਂ ਦੇ ਅੰਦਰ ਅੰਦਰ ਮੀਂਹ, ਤੂਫਾਨ, ਹਨੇਰੀ ਦੇ ਨਾਲ ਨਾਲ ਬਿਜਲੀ ਡਿੱਗਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਸੋ ਤੁਸੀਂ ਅਲਰਟ ਰਹੋ। ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ ਕਿ ਅਗਲੇ ਪੰਜ ਘੰਟੇ ਕਾਫੀ ਜ਼ਿਆਦਾ ਚਿੰਤਾ ਭਰੇ ਰਹਿ ਸਕਦੇ ਹੈ। ਸ਼ਾਮ ਨੂੰ ਇੱਕ ਵਾਰ ਫਿਰ ਤੋਂ ਮੌਸਮ ਵਿਗੜ ਸਕਦਾ ਹੈ। ਮੌਸਮ ਵਿਭਾਗ ਨੇ ਕਈ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਹੈ। ਅੱਜ ਮੌਸਮ ਵਿਭਾਗ ਨੇ ਪਠਾਨਕੋਟ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਬਾਰਿਸ਼ ਦਾ ਪ੍ਰਭਾਵ ਲਗਾਤਾਰ ਨਜ਼ਰ ਆ ਰਿਹਾ ਤੇ ਹੁਣ ਪੰਜਾਬ ਦੇ ਉੱਤਰੀ ਜ਼ਿਲ੍ਹਿਆਂ ਦੇ ਵਿੱਚ ਵੀ ਦਿਖਾਈ ਦੇ ਰਿਹਾ, ਖਾਸ ਕਰਕੇ ਉਹਨਾਂ ਖੇਤਰਾਂ ਦੇ ਵਿੱਚ ਜੋ ਪਹਾੜੀ ਰਾਜਾਂ ਦੇ ਨਾਲ ਲੱਗਦੇ।